ਬੀਤੀ ਰਾਤ ਭਾਜਪਾ ਵੱਲੋਂ ਬੜਾ ਵੱਡਾ ਫੈਸਲਾ ਲਿਆ ਗਿਆ, ਤੁਹਾਡੀ ਝੋਲੀ ਜਿਹੜੀ ਟਿਕਟ ਪਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਸਮਰਥਕਾਂ ਦੇ ਨਾਲ ਬਾਜ਼ਾਰਾਂ 'ਚ ਨਿਕਲੇ ਹੋ, ਹੰਗਾਰਾ ਕਿਸ ਤਰੀਕੇ ਦਾ ਮਿਲਿਆ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਜਿਨ੍ਹਾਂ ਨੇ ਇੱਕ ਗਰੀਬ ਨਿਮਾਣੇ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਜ਼ਿੰਮੇਵਾਰੀ ਦੇ ਕੇ ਬਖਸ਼ਿਆ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਬਹੁਤ ਹੀ ਸਤਿਕਾਰਯੋਗ ਕੌਮੀ ਪ੍ਰਧਾਨ ਸ਼੍ਰੀ ਜੇਪੀ ਨੱਡਾ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਕੌਮੀ ਜਨਰਲ ਸਕੱਤਰ ਸ਼੍ਰੀ ਤਰੁਣ ਚੁੱਘ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦਾ, ਬਹੁਤ ਹੀ ਸਤਿਕਾਰਯੋਗ ਪੰਜਾਬ ਕਾਰਜਕਾਰਨੀ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਜੀ ਦਾ, ਬਹੁਤ ਹੀ ਸਤਿਕਾਰਯੋਗ ਸਾਡੇ ਸੂਬੇ ਦੇ ਸੰਗਠਨ ਮੰਤਰੀ ਨਵਾਜ਼ ਸ਼ਰੀਫ ਜੀ ਦਾ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਤੇ ਵਿਸ਼ੇਸ਼ ਤੌਰ ਤੇ ਮੇਰੇ ਨਾਲ ਦਿਨ ਰਾਤ ਪਿਛਲੇ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦਾ ਝੰਡਾ ਡੰਡਾ ਕਮਲ ਦਾ ਫੁੱਲ ਲੈ ਕੇ ਲੰਬੇ ਸਮੇਂ ਤੋਂ ਜਾ ਰਹੇ ਸਮੁੱਚੇ ਸਾਥੀਆਂ ਦਾ ਮੈਂ ਧੰਨਵਾਦ ਵੀ ਕਰਦਾ। ਸਮੁੱਚੀ ਲੀਡਰਸ਼ਿਪ ਨੂੰ ਮੈਂ ਵਿਸ਼ਵਾਸ ਵੀ ਦਿਵਾਉਣਾ ਕਿ ਜੇ ਤੁਸੀਂ ਇਸ ਗਰੀਬ ਨਿਮਾਣੇ ਤੇ ਤੁਸੀਂ ਵਿਸ਼ਵਾਸ ਪ੍ਰਗਟਾਇਆ ਤੇ ਇਹ ਸੀਟ ਜਿਹੜੀ ਉਹ ਤਕੜੀ ਲੀਡ ਦੇ ਨਾਲ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ। ਤੁਹਾਡੇ ਸਾਹਮਣੇ ਆ ਜੀ, ਅਸੀਂ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਆਸ਼ੀਰਵਾਦ ਲੈਣ ਨਤਮਸਤਕ ਹੋਣ ਵਾਸਤੇ ਗਏ ਸੀ ਤੇ ਬਾਜ਼ਾਰ ਵਿੱਚੋਂ ਲੰਘਦੇ ਸੈਂਕੜੇ ਲੋਕਾਂ ਨੇ ਕਿ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਇਸ ਸਵਾਗਤ ਦਾ ਜਿਹੜਾ ਉਹ ਭਰਵਾਂ ਹੰਗਾਰਾ ਦਿੱਤਾ, ਕਿਉਂਕਿ ਲੋਕ ਸਮਝ ਚੁੱਕੇ ਨੇ ਕਿ ਇੱਕੋ ਇੱਕ ਪਾਰਟੀ ਆ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨੇਤਰਤਵ ਚੱਲਦੀ ਆ ਰਹੀ, ਜਿਹੜੀ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾ ਸਕਦੀ।
ਸੰਧੂ ਜਿਹੜੇ ਨਾਲ ਦੇ
ਪ੍ਰਧਾਨ ਸਾਹਿਬ, ਤਰਨਤਾਰਨ ਹਲਕਾ ਜਿਹੜਾ ਤਾਲਿਬਾਨ ਬਣਿਆ ਹੈ, ਫਿਰੌਤੀਆਂ ਤੇ ਗੋਲੀਆਂ ਸ਼ਰੇਆਮ ਦਿਨੇ ਦਿਹਾੜੇ ਚੱਲਦੀਆਂ ਹੈ।
ਤੁਹਾਡੇ ਸਾਹਮਣੇ ਆ ਜੀ, ਕਿਉਂਕਿ ਜਿਹੜੀ ਸੱਤਾਧਰ ਪਾਰਟੀ ਹੈ ਉਹਨੇ ਹਮੇਸ਼ਾ ਲੋਕਾਂ ਨਾਲ ਝੂਠ ਬੋਲਿਆ, ਗੁੰਮਰਾਹ ਕੀਤਾ ਤੇ ਜਿਹੜੇ ਅੱਜ ਹਾਲਾਤ ਨੇ ਉਹ ਬੇਕਾਬੂ ਹੋ ਚੁੱਕੇ ਨੇ। ਕੋਈ ਵੀ ਵਰਗ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਿਹਾ, ਕਿਉਂਕਿ ਸੱਤਾਧਰ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਹਮੇਸ਼ਾ ਸ਼ਬਦਾਂ ਰਾਹੀਂ ਵਿਸ਼ਵਾਸ ਜਤਾਇਆ ਜਾਂਦਾ। ਤੁਸੀਂ ਪੱਤਰਕਾਰ ਵੀਰ 24 ਘੰਟੇ ਦੇਖਦੇ ਹੋ ਕਿ ਜੋ ਜ਼ਿਲ੍ਹਾ ਤਰਨਤਾਰਨ ਦੇ ਹਾਲਾਤ ਨੇ, ਰੋਜ਼ ਕੋਈ ਨਾ ਕੋਈ ਕਤਲੋ ਗਾਰਤ ਹੁੰਦੀ ਹੈ, ਰੋਜ਼ ਕਿਸੇ ਨਾ ਕਿਸੇ ਕੋਲੋਂ ਫਿਰੌਤੀ ਮੰਗੀ ਜਾਂਦੀ ਹੈ, ਜਿਹੜੇ ਲੋਕ ਸਹਿਮਤਾਂ ਬਹੁਤ ਜੀਂਦੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਵੀ ਜਤਾਉਣਾ ਕਿ ਸਮੁੱਚੀ ਤਰਨਤਾਰਨ ਵਿਧਾਨ ਸਭਾ ਦੇ ਵਾਸੀਆਂ ਨੂੰ ਕਿ ਜੇ ਅੱਜ ਯੂਪੀ ਵਰਗੇ ਸੂਬੇ ਜਿੱਥੇ ਇਹੋ ਜਿਹੇ ਹਾਲਾਤ ਪਹਿਲੋਂ ਪਾਏ ਜਾਂਦੇ ਸੀ, ਅੱਜ ਉੱਥੇ ਲੋਕਾਂ ਨੇ ਜਦੋਂ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਕੀਤਾ ਤੇ ਅੱਜ ਵਿਕਸਿਤ ਯੂਪੀ ਵਰਗੇ ਸੂਬੇ ਵੀ ਬਣ ਗਏ ਨੇ। ਸਾਨੂੰ ਸੰਪੂਰਨ ਆਸ ਹੈ ਕਿ ਜਿੱਦਾਂ ਪਿਛਲੇ ਲੰਬੇ ਸਮੇਂ ਤੋਂ ਜਦੋਂ ਤੋਂ ਵੀ ਦਾਸ ਨੂੰ ਸੇਵਾ ਮਿਲੀ ਹੈ, ਲੋਕ ਸੈਂਕੜਿਆਂ ਦੀ ਗਿਣਤੀ 'ਚ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕਰ ਰਹੇ ਨੇ, ਕਿਉਂਕਿ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਕਿਹੜਾ ਸਮਾਂ ਆਵੇ ਅਸੀਂ ਕਮਲ ਦੇ ਫੁੱਲ ਨੂੰ ਵੋਟ ਪਾ ਕੇ ਇੱਥੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਝੰਡਾ ਡੰਡਾ ਜਿਹੜਾ ਉਹ ਬੁਲੰਦ ਕਰੀਏ।
ਤੁਹਾਡੇ ਵਰਕਰਾਂ ਦਾ ਕਹਿਣਾ ਕਿ ਆਮ ਘਰ ਦੇ ਵਿੱਚ ਇਹ ਜ਼ਿੰਮੇਵਾਰੀ ਆਈ ਹੈ, ਕਿਵੇਂ ਵੇਖਦੇ ਹੋ?
ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਇੱਕ ਕੇਡਰ ਬੇਸ ਪਾਰਟੀ ਹੈ।
ਭਾਰਤੀ ਜਨਤਾ ਪਾਰਟੀ ਕੋਈ ਪਰਿਵਾਰਵਾਦ ਪਾਰਟੀ ਨਹੀਂ ਹੈ ਜੀ। ਭਾਰਤੀ ਜਨਤਾ ਪਾਰਟੀ 'ਚ ਜਿਹੜਾ ਵੀ ਇਨਸਾਨ ਸੰਗਠਨ ਦੀ ਰੀਤੀ ਨੀਤੀ ਦੇ ਤਹਿਤ ਆਪਣੀ ਜ਼ਿੰਮੇਵਾਰੀ ਨੂੰ ਵਧੀਆ ਤਰੀਕੇ ਦੇ ਨਾਲ ਨਿਭਾਉਂਦਾ ਹੈ ਤੇ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਕੰਮ ਕਰਨ ਵਾਲੇ ਵਰਕਰ ਨੂੰ ਜਿਹੜੀ ਉਹ ਤਰਜੀਹ ਦਿੰਦੀ ਹੈ। ਤੇ ਅੱਜ ਸਮੁੱਚੇ ਸਾਥੀਆਂ ਦੀ ਬਦੌਲਤ ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਤੁਹਾਡੇ ਇਸ ਛੋਟੇ ਵੀਰ ਤੇ
ਹਲਕਾ
ਦੂਜੇ ਸਾਥੀ
ਵਿਸ਼ਵਾਸ ਪ੍ਰਗਟਾਇਆ।
ਵਾਸੀਆਂ ਨੂੰ, ਆਪਣੇ ਸਾਥੀਆਂ ਨੂੰ, ਹਲਕਾ ਵਾਸੀਆਂ ਨੂੰ ਤੇ ਟੀਮ ਨੂੰ ਕੀ ਭਰੋਸਾ ਦਿਵਾਉਣਾ ਚਾਹੁੰਦੇ ਕਿ ਹਮੇਸ਼ਾ ਨਾਲ ਲੈ ਕੇ ਕੰਮ ਕਰੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਹਮੇਸ਼ਾ ਹੀ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਵੀ ਜਿਹੜਾ ਵੀ ਵਰਕਰ ਦਾਸ ਦੇ ਨਾਲ ਸ਼ਮੂਲੀਅਤ ਕੀਤੀ ਹੈ, ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਵਰਕਰ ਨੂੰ ਮਾਣ ਸਨਮਾਨ ਦਿੱਤਾ ਗਿਆ ਹੈ। ਭਾਰਤੀ ਜਨਤਾ ਪਾਰਟੀ ਜੋ ਵੀ ਕਹਿੰਦੀ ਹੈ ਉਹ ਕਰਕੇ ਵਿਖਾਉਂਦੀ ਹੈ। ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਜਿਹੜੇ ਵੀ ਵਰਗ ਦੇ ਨਾਲ ਜਿੱਥੇ ਵੀ ਵਾਅਦਾ ਕਰਦਾ ਉਹਦੀ ਪੂਰਤੀ ਕਰਨ ਦੀ ਸਮਰੱਥ ਰਹੀ।
ਦੂਜੇ ਜੇ ਸਾਥੀ ਤੁਹਾਡੇ।
ਸਮੁੱਚੇ ਸਾਥੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਜਦੋਂ ਮੈਸੇਜ ਆਉਂਦਾ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਸਾਥੀ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਇਨ ਬਿਨ ਜਿਹੜਾ ਉਸ ਦਿਸ਼ਾ ਨਿਰਦੇਸ਼ਾਂ ਦੀ ਜਿਹੜੀ ਉਹ।
ਪ੍ਰਧਾਨ ਜੀ, ਫਾਸਲਾ ਕਿੰਨਾ ਕੁ ਰਹਿਣ ਵਾਲਾ ਜਿੱਤ ਦਾ?